ਆਹ ਲਓ ਜੀ,
ਉਹ ਵੱਧ ਗਿਆ ਪਾਣੀ ਥੋੜਾ ਜਿਹਾ।
ਠੀਕ ਹੈ, ਪਰ ਬੰਦ ਨਹੀਂ ਹੋਣੀ ਇਹ।
ਆ ਇੰਨਾ ਚੱਲਦੀ ਸੀ ਮੋਟਰ, ਇੰਨੇ ਸਿੰਗਲ ਨਾਲ ਹੀ।
ਇੰਨਾ ਹੀ ਭਾਜੀ, ਸਿੰਗਲ ਪਲੇਟ ਤਾਂ ਹੀ। ਹਾਂਜੀ ਹਾਂਜੀ ਹਾਂਜੀ।
ਇਹ ਕਿੰਨੀ ਪਾਵਰ ਹੈ ਇਹਦੀ?
ਇਹ ਪੰਜ ਸੌ ਨੱਬੇ ਵਾਟ ਦੀ ਹੈ ਭਾਜੀ, ਚੌਵੀ ਵੋਲਟ ਦੀ।
ਤੇ ਮੋਟਰ ਮੈਂ ਤਾਂ ਆਪਣੇ ਦਰਸ਼ਕਾਂ ਨੂੰ ਦਿਖਾਉਣਾ ਚਾਹਾਂਗਾ ਵੀ ਅੱਛਾ ਆ ਪਿਆ ਇਹਦਾ ਹੈ ਨਾ ਰੈਪਰ, ਉਹ ਲੈ
ਨਹੀਂ ਨਹੀਂ, ਦਿਖਾਓ ਦਿਖਾਓ ਜੀ। ਹਾਂਜੀ ਹਾਂਜੀ। ਹੁਣ ਦੇਖੋ ਥੋੜਾ ਜਿਹਾ ਬੱਦਲ ਬੱਦਲ ਜਿਹਾ ਵੀ ਹੋਇਆ ਨਾ, ਤਾਂ ਤਾਂ ਵੀ ਚੱਲੀ ਹੈ।
ਹਾਂ ਹੁਣ ਘਟ ਗਈ ਥੋੜੀ ਜਿਹੀ ਬੱਦਲ ਕਰਕੇ ਹੈ ਨਾ।
ਹਾਂਜੀ ਹਾਂਜੀ।
ਲਓ ਜੀ, ਕਮਾਲ ਹੀ ਆ, ਦੇਖ ਲਓ।
ਜਦੋਂ ਪੂਰੀ ਧੁੱਪ ਹੋ ਜਾਣੀ ਆ।
ਮੈਂ ਤਾਂ ਹੈਰਾਨ ਹੋ ਗਿਆ ਵੀ ਦੇਖੋ ਇਹ ਸੋਲਰ ਤੇ ਚੱਲ ਰਹੀ ਆ। ਇਹ ਜਿੱਦਾਂ ਮੋਟਰ ਆ, ਇਹ ਦੋਨੋਂ ਹੀ ਚੀਜ਼ਾਂ ਜਿਹੜੀਆਂ ਆ, ਇਹ ਸੋਲਰ ਮੋਟਰ ਹੁੰਦੀ ਹੈ ਨਾ?
ਹੂੰ ਜੀ। ਇਹ ਸੋਲਰ ਮੋਟਰ ਹੁੰਦੀ ਜਿਹੜੀ ਆਮ ਘਰਾਂ 'ਚ ਬਿਜਲੀ ਵਾਲੀ, ਉਹ ਨਹੀਂ ਚੱਲਣੀ, ਡਾਇਰੈਕਟ ਨਹੀਂ ਚੱਲਣੀ।
ਠੀਕ, ਹਾਂਜੀ, ਅੱਛਾ ਜੀ,
ਤੇ ਇਹ ਜਿੱਦਾਂ ਡਾਇਰੈਕਟ ਪਲੇਟ ਤੇ ਚੱਲਦੀ ਪਈ ਸਿੱਧੀ, ਇਹਦੇ ਵਿੱਚ ਕੋਈ ਹੋਰ ਕਨੈਕਸ਼ਨ ਨਹੀਂ ਹੈਗਾ।
ਠੀਕ ਹੈ ਜੀ, ਹਾਂਜੀ ਜਿਹੜੀ,
ਆ ਦੇਖੋ ਜਿੱਦਾਂ ਤਾਰ ਜਿਹੜੀ ਹੈ ਨਾ, ਇਹ ਸਿੱਧੀ ਪਲੇਟ ਨਾਲ ਚੱਲਦੀ ਪਈ, ਠੀਕ ਹੈ ਨਾ ਜੀ।
ਹਾਂਜੀ ਹਾਂਜੀ, ਜੀ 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 ਜੀ, ਬਿਲਕੁਲ, ਜੀ ਜੀ ਜੀ।
ਹੋਰ ਵਿੱਚ ਇਹਦੇ ਕੋਈ ਹੈ ਨਹੀਂਗਾ ਕੁਝ ਵੀ।
ਤੇ ਇਹ ਜਿਹੜੀ ਮੋਟਰ ਆ, ਇਹ ਮਤਲਬ ਕਿੰਨੀ ਕੁ ਥੱਲੇ ਲਟਕਦੀ ਪਈ ਇਹ ਜ਼ਮੀਨ ਦੇ ਵਿੱਚ?
ਠੀਕ। ਹਾਂਜੀ। ਇਹ ਇਸ ਟਾਈਮ ਭਾਜੀ ਜਿਹੜੀ ਹੈਗੀ ਨਾ, ਉੱਦਾਂ ਇਹਦੀ ਕੰਪੈਸਿਟੀ ਹੈਗੀ ਦੋ ਸੌ ਫੁੱਟ ਤੱਕ ਇਹ ਚੱਲ ਸਕਦੀ ਹੈ, ਦੋ ਸੌ ਫੁੱਟ ਡੂੰਘਾਈ ਤੱਕ।
ਅੱਛਾ ਅੱਛਾ ਜੀ।
ਇਸ ਟਾਈਮ ਇਹ ਅੱਸੀ ਫੁੱਟ ਤੇ ਚੱਲਦੀ ਪਈ।
ਤੇ ਪਾਵਰ ਕਿੰਨੀ ਹੈ ਇਹਦੀ?
ਇਹ ਇੱਕ ਦੀ ਹੈ, ਇੱਕ ਹਾਊਸ ਪਾਵਰ ਦੀ।
ਕਮਾਲ ਆ, ਦੇਖੋ ਪਾਣੀ, ਮੈਂ ਤਾਂ ਹੈਰਾਨ ਰਹਿ ਗਿਆ ਪਾਣੀ ਦੇਖ ਕੇ, ਠੰਡੇ ਦਾ ਠੰਡਾ ਪਾਣੀ, ਨਜ਼ਾਰੇਦਾਰ।
ਹੂੰ ਹੂੰ। ਹਾਂਜੀ ਹਾਂਜੀ
ਮੈਂ ਆਉਂਦੇ ਦੋ ਗਲਾਸ ਪੀਤੇ, ਮੈਂ ਪੂਰੀ ਮੇਰੀ ਮਤਲਬ ਪਿਆਸ ਬੁਝਾਤੀ ਇਹਨੇ ਏਡੀ ਗਰਮੀ 'ਚ।
ਹਾਂਜੀ ਹਾਂਜੀ। ਇਹ ਜਿੱਦਾਂ ਆਪਾਂ ਘਰ ਦੇ ਵਿੱਚ ਨਾ ਇਹਨੂੰ ਲਗਾਉਣਾ ਹੋਵੇ ਟੈਂਕੀ ਭਰਨ ਲਈ ਜਾਂ ਘਰ ਵਰਤੋਂ ਵਾਸਤੇ, ਤੇ ਇਹ ਫ੍ਰੀ ਦਾ ਸੌਦਾ ਹੈ ਭਾਜੀ।
ਹਾਂਜੀ ਹਾਂਜੀ ਹਾਂਜੀ, ਹੋਰ ਜੀ ਹੋਰ, ਹਾਂ
ਇੱਕ ਵਾਰੀ ਪੈਸੇ ਲੱਗ ਜਾਂਦੇ ਆ, ਪਰ ਇਹ ਹੈਗਾ ਫ੍ਰੀ ਦਾ ਸੌਦਾ ਵੀ ਇਹਨੇ ਜਦੋਂ ਸਵੇਰੇ ਸੱਤ ਵਜੇ ਸੂਰਜ ਚੜ੍ਹਨਾ ਆ, ਉਦੋਂ ਚੱਲ ਪੈਣਾ, ਸ਼ਾਮੀ ਛੇ ਵਜੇ ਤੱਕ ਚੱਲੀ ਜਾਣਾ ਇਹਨੇ।
ਹਾਂਜੀ। ਤੇ ਇਹ ਮਤਲਬ ਤੁਸੀਂ ਖਰੀਦੀ ਕਿੱਥੋਂ ਖਰੀਦੀ ਆ ਵੈਸੇ?
ਇਹ ਭਾਜੀ ਇੱਥੋਂ ਆਮ ਤਾਂ ਮਿਲਦੀਆਂ ਨਹੀਂ ਸਾਡੇੋਂ, ਇਹ ਐਮਾਜ਼ੋਨ ਤੋਂ ਹੀ ਮੈਂ ਪਰਚੇਜ ਕੀਤੀ ਸੀ।
ਅੱਛਾ ਜੀ, ਠੀਕ ਹੈ ਠੀਕ ਹੈ। ਤੇ
ਹਾਂਜੀ, ਕਿਉਂਕਿ ਐਮਾਜ਼ੋਨ ਤੋਂ ਜਿਹੜੀ ਚੀਜ਼ ਵੀ ਮੰਗਾਈ ਹੈ ਤਾਂ ਮਿਲ ਜਾਂਦੀ ਹੈ ਜੀ ਨਾ।
ਤੇ ਜਦੋਂ ਤੁਸੀਂ ਖਰੀਦੀ ਆ, ਉਹ ਮਤਲਬ ਕੀ ਅੰਦਾਜ਼ਾ ਜਾਂ ਕੀ ਰੇਟ ਦੱਸ ਸਕਦੇ ਤਾਂ ਜੀ?
ਹਾਂਜੀ ਹਾਂਜੀ। ਇਹ ਲਗਭਗ ਬੱਤੀ ਤੇਤੀ ਹਜ਼ਾਰ ਦਾ ਸੈੱਟ ਪਿਆ ਸੀ ਮੈਨੂੰ, ਵਿੱਚੇ ਮੋਟਰ ਤੇ ਵਿੱਚੇ ਆਪਣੇ ਸੋਲਰ ਪਲੇਟ ਜਿਹੜੀ।
ਸੈੱਟ, ਠੀਕ ਆ। ਕਿੰਨਾ ਚਿਰ ਹੋ ਗਿਆ ਲਏ ਨੂੰ ਇਹਨੂੰ?
ਇਹ ਤਾਂ ਛੇ ਕੁ ਮਹੀਨੇ ਹੋਏ ਲਏ ਨੂੰ।
ਠੀਕ ਆ ਠੀਕ
ਉੱਦਾਂ ਮੇਰੇ ਮਿੱਤਰ ਹੈਗੇ, ਉਹਨਾਂ ਨੂੰ ਸਾਲ ਕੁ ਪਹਿਲਾਂ, ਡੇਢ ਸਾਲ ਹੋ ਗਏ ਆ, ਉਹ ਚਲਾਉਂਦੇ ਪਏ ਸੀ, ਉਹਨਾਂ ਨੂੰ ਵੀ ਮੈਂ ਹੀ ਪਰਚੇਜ ਕਰਕੇ ਦਿੱਤੀ ਸੀ।
ਠੀਕ ਆ ਠੀਕ ਆ ਠੀਕ ਆ ਠੀਕ।
ਹਾਂਜੀ,
ਨਹੀਂ ਚਲੋ ਬਹੁਤ ਵਧੀਆ। ਹੋ ਸਕਦਾ ਹੁਣ ਛੇ ਮਹੀਨੇ ਹੋ ਗਏ ਤੁਸੀਂ ਕਹਿੰਦੇ ਜਿੱਦਾਂ ਹੈ ਨਾ, ਪੰਜ ਛੇ ਮਹੀਨੇ ਤੇ।
ਬਿਲਕੁਲ ਬਿਲਕੁਲ। ਉਹਨਾਂ ਦੇ ਤਾਂ ਪੈਸੇ, ਉਹਨਾਂ ਦੀ ਜਗ੍ਹਾ ਜ਼ਿਆਦਾ ਹੀ ਸੀ, ਉਹਨਾਂ ਜਿੱਦਾਂ ਛੇਕ ਕਰਾਉਣਾ ਸੀ, ਉਹ ਤਾਂ ਪੈਸੇ ਪੂਰੇ ਹੋ ਗਏ ਉਹਨਾਂ ਦੇ ਬਿੱਲ ਦੇ ਵਿੱਚ ਹੀ।
ਅੱਛਾ ਜੀ ਅੱਛਾ ਜੀ। ਆਹੋ, ਨਹੀਂ ਨਹੀਂ, ਇਹ ਤਾਂ ਬਹੁਤ ਵਧੀਆ ਕਮਾਲ ਦੀ ਚੀਜ਼ ਲੱਗੀ ਦੇਖੋ।
ਹਾਂ ਹਾਂਜੀ ਹਾਂਜੀ।
ਹੂੰ, ਨਹੀਂ ਬਹੁਤ,
ਤੇ ਇਹਨੇ ਚੱਲੀ ਜਾਣਾ ਭਾਜੀ, ਇਹਨੇ ਉਹ ਬੰਦ ਨਹੀਂ ਹੋਣਾ।
ਹਾਂ ਠੀਕ ਆ।
ਹਾਂ, ਜੇ ਬੱਦਲ ਬੁੱਦਲ ਹੋਊਗਾ, ਥੋੜ੍ਹਾ ਜਿਹਾ ਪਾਣੀ ਜਿਹੜਾ ਘਟਾ ਦਿੰਦੀ ਆ, ਪਰ ਬੰਦ ਨਹੀਂ ਹੁੰਦੀ ਇਹ, ਕਿਉਂਕਿ ਇਹ ਜਿਹੜੀ ਪਲੇਟ ਹੈਗੀ ਨਾ, ਇਹ ਵੀ ਵਧੀਆ ਕੁਆਲਿਟੀ ਦੀ ਆ, ਕਿਉਂਕਿ ਇਹਦੇ ਵਿੱਚ ਪਲੇਟਾਂ ਕਈ ਤਰ੍ਹਾਂ ਦੀਆਂ ਆਉਂਦੀਆਂ, ਇਹ ਸਭ ਤੋਂ ਟੌਪ ਦੀ ਪਲੇਟ ਆ।
ਹਾਂਜੀ ਹਾਂਜੀ, ਹਾਂ,
ਇਹਨੂੰ ਬੱਦਲ ਬੁੱਦਲ ਦਾ ਇੰਨਾ ਕੋਈ ਅਸਰ ਨਹੀਂ ਹੁੰਦਾ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਜਿੱਦਾਂ ਇਹਦੇ ਇੱਕ ਪਾਸੇ ਤੁਸੀਂ ਮੋਹਰੇ ਵੀ ਜਾ ਕੇ ਖੜੇ ਹੋ ਜਾਓਗੇ ਨਾ, ਤੇ ਪਾਣੀ ਦਾ ਉੱਨੀ ਇੱਕੀ ਦਾ ਫਰਕ ਪੈਣਾ ਆ ਪਰਛਾਵੇਂ ਨੂੰ।
ਹਾਂਜੀ, ਦੇਖੋ ਤਾਂ ਮਾੜਾ ਜਿਹਾ ਇੱਕ ਵਾਰੀ ਦਿਖਾਈਏ ਆਪਣੇ ਦਰਸ਼ਕਾਂ ਨੂੰ ਹੈ।
ਮੈਂ ਭਾਜੀ ਕੋਈ ਚੱਕ
ਇੱਕ ਮਿੰਟ ਰੁਕਿਓ, ਮੈਂ ਇੱਥੇ ਖੜਦਾ, ਹੁਣ ਦਿਖਾਓ ਜੀ।
ਆਹ ਦੇਖੋ, ਮੈਂ ਖੜਾ ਭਾਜੀ ਮੋਹਰੇ,
ਅੱਛਾ, ਹੁਣ ਸਾਈਡ ਤੇ ਹੋਇਓ।
ਤੇ ਆਹ ਲਓ ਜੀ,
ਉਹ ਵੱਧ ਗਿਆ ਪਾਣੀ ਥੋੜਾ ਜਿਹਾ।
ਠੀਕ ਹੈ, ਪਰ ਬੰਦ ਨਹੀਂ ਹੋਣੀ ਇਹ।
ਆਹ ਬਾਕੀ ਤੁਸੀਂ ਕਿੰਨੇ ਢੱਕ ਲੈਂਦੇ ਉਹਨੂੰ, ਉਹ ਦੇਖੋ ਹੈ ਨਾ।
ਹਾਂ, ਅੱਧਾ ਇੱਕ ਪਾਸਾ ਪੂਰਾ ਢੱਕ ਹੋ ਜਾਂਦਾ ਇਹਦਾ।
ਹਾਂ
ਠੀਕ ਹੈ, ਪੂਰਾ ਪਰਛਾਵਾਂ ਉੱਪਰ ਪੈਂਦਾ ਪਿਆ।
ਹਾਂ, ਬਹੁਤ ਕਾਮਯਾਬ ਚੀਜ਼ ਆ ਇਹ ਟਰਾਂਸਫਾਰਮਰ।
ਹਾਂਜੀ ਹਾਂਜੀ, ਬਹੁਤ ਵਧੀਆ ਹੈ ਭਾਜੀ। ਇਹ ਆਮ ਨਾ ਪਤਾ ਨਹੀਂ ਹੈਗਾ ਕਿਸੇ ਨੂੰ। ਮੈਨੂੰ ਦੇ ਜਦੋਂ ਦੇਖਦੇ ਆ ਨਾ ਲੋਕੀ ਚੱਲਦੀ, ਉਹ ਬੜੇ ਹੈਰਾਨ ਹੁੰਦੇ ਆ।
ਹਾਂਜੀ
ਹੁਣੇ ਤਿੰਨ ਚਾਰ ਬੰਦੇ ਤਾਂ ਹੁਣੇ ਹੋ ਕੇ ਚੱਲ ਗਏ ਮੇਰੇ ਕੋਲ ਆਏ ਹੀ, ਉੱਦਾਂ ਹੀ ਦੇਖਦੇ ਆ, ਜਦੋਂ ਦੇਖੀ ਮੋਟਰ ਚੱਲਦੀ ਪਈ, ਉਹਨਾਂ ਦੇਖਿਆ ਵੀ ਆਹ ਪਲੇਟ ਜੀ ਕਾਹਦੀ ਲਾਈ ਹੈਗੀ।
ਹਾਂ, ਨਹੀਂ ਬਹੁਤ ਵਧੀਆ, ਬਹੁਤ ਸੋਹਣੀ ਗੱਲ ਆ ਜੀ, ਬਹੁਤ ਮਜ਼ਾ ਆ ਗਿਆ ਦੇਖ ਕੇ। ਆ ਤਾਂ ਅੱਜ ਦਿਨ ਬਣ ਗਿਆ, ਕਿੰਨੀ ਵਧੀਆ ਚੀਜ਼ ਦਿਖਾਈ ਤੁਸੀਂ।
ਹਾਂਜੀ, ਹੂੰ ਹੂੰ ਹੂੰ।